ਲੰਗ ਪਿੰਡ ਘਰਾਂ ਵਾਲੇ ਭਾਜੀ ਇੱਕਦਮ بارشਾਂ ਦੀ ਥੋੜੀ ਲੱਗ ਨਹੀਂ ਗਿਆ ਇੱਕਦਮ ਛੱਤ ਡਿੱਗ ਗਈ ਉੱਪਰ ਸਾਰੇ ਜੀ ਅੰਦਰ ਥੱਲੇ ਸੀ ਸਾਰੇ ਮੈਂਬਰ ਅੰਦਰ ਥੱਲੇ ਸੀ ਹਨਾ ਦੋ-ਤਿੰਨ ਘੰਟੇ ਬਾਅਦ ਕੱਢਿਆ ਗਿਆ ਸਾਰਿਆਂ ਨੂੰ ਨੰਬਰ 97 ਵੀ ਹੋਇਆ ਤੇ ਗੁਰਫਤੇ ਦੀ ਜਦ ਤੋ ਵੀ ਲੰਗ ਭਾਜੀ ਇਹੋ ਹੁਣ ਸਾਨੂੰ ਬਣਾ ਕੇ ਦਿੱਤਾ ਜਾਵੇ ਕੁਝ ਨਾ ਕੋਈ ਕੋਈ ਹੱਡਾ ਹਲ ਕਿਸੇ ਤਰ੍ਹਾਂ ਨਾਲ ਆਈ ਜੋ ਬਲੇ ਸੋ ਨਿਰਭੈ ਬਰਬਾਦੀ ਮਹਾਰਾਜ ਜੀ ਹੈ ਮੇਰਾ ਨਾਲ ਲੱਕੀ ਵਾਜ ਜੀ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸਨ ਮੇਰੇ ਨਾਲ ਬਾਬਾ ਸਦੀਨਾਥ ਜੀ ਅੱਜ ਇੱਕ ਬਹੁਤ ਹੀ ਗੰਭੀਰ ਵਿਸ਼ੇ ਦੇ ਵਿੱਚ ਜਿਹੜਾ ਕਿ ਸਾਡੇ ਸਮਾਜ ਦੇ ਨਾਲ ਸੰਬੰਧਿਤ ਆ ਇੱਕ ਲੜਕਾ ਸੀ ਜੀ ਗੁਰਫਤੇ ਸਿੰਘ ਖੈਰਾਬਾਦ ਦਾ ਸੀਗਾ ਜੀ ਮਾਲਿਆਂ ਵਾਲੀ ਛੱਤ ਡਿੱਗਣ ਕਰਕੇ ਜਿਹੜੀ ਮਿਤੀ 31 ਤਰੀਕ ਨੂੰ ਜਿਹੜੀ ਜਿਹੜੀ ਮੌਤ ਹੋ ਚੁੱਕੀ ਹੈ ਔਰ ਅੱਜ ਅਸੀਂ ਭਗਵੰਤ ਮਾਨ ਦੇ ਨੂੰ ਇੱਕ ਮੰਗ ਪੱਤਰ ਭੇਜਿਆ ਵਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਕਿ ਜਿਹੜਾ ਸਾਡਾ ਸਮਾਜ ਆ ਉਹ ਇੰਨੀ ਕੀ ਜ਼ਿਆਦਾ ਮਾੜੀ ਹਾਲਾਤ ਵਿੱਚ ਰਹਿ ਰਿਹਾ ਵਾ ਸਰਕਾਰੀ ਤੁਸੀਂ ਬਿਲਡਿੰਗਾਂ ਦੇ ਵਿੱਚ ਬਹਿ ਕੇ AC ਵਾਲੇ ਕਮਰਿਆਂ ਦੇ ਵਿੱਚ ਬੈਠ ਕੇ ਤੁਸੀਂ ਉਹਦੇ ਕਰਵਾ ਲੈਂਦੇ ਜੇ ਸਕੀਮਾਂ ਤੇ ਬਣਾ ਲੈਂਦੇ ਜੇ ਪਰ ਸਕੀਮਾਂ ਜਿਹੜੀਆਂ ਵਾ ਉਹ ਸਾਡੇ ਸਮਾਜ ਤੱਕ ਨਹੀਂ ਪਹੁੰਚਦੀਆਂ ਸਸਾਲ ਕੇਂਦਰ ਸਰਕਾਰ ਵੱਲੋਂ ਜਿਹੜਾ 10 ਲੱਖ ਕਰੋੜ ਦਾ ਜਿਹੜਾ ਬਜਟ ਪੇਸ਼ ਹੋਇਆ ਵਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਉਹ ਜਿਹੜਾ ਸਾਡੇ ਸਮਾਜ ਤੱਕ ਨਹੀਂ ਪਹੁੰਚ ਰਿਹਾ ਔਰ ਵੇਖਿਆ ਕੀ ਜਾ ਰਿਹਾ ਵਾ ਕਿ ਸਮਾਜ ਜਿਹੜਾ ਵਾ ਬਾਲਾਂ ਵਾਲੀਆਂ ਛੱਤਾਂ ਜੜੀਆਂ ਨੇ ਨਹੀਂ ਬਣਦੀਆਂ ਪਈਆਂ ਉਹ ਵਿਚਾਰੇ ਕਰਪਸ਼ਨ ਦਾ ਸ਼ਿਕਾਰ ਹੋ ਰਹੇ ਆ ਉਸ ਕਰਪਸ਼ਨ ਦਾ ਹੀ ਤਾਜ ਉਧਾਰਾਂ ਸੀਗਾ ਜਿਹੜਾ ਗੁਰਪਤੇ ਸਿੰਘ ਨੂੰ ਜਿਹੜੀ ਆਪਣੀ ਜਾਨ ਗਵਾੜੀ ਪਈ ਔਰ ਅਸੀਂ ਸਰਕਾਰ ਕੋਲ ਲਗਾਤਾਰ ਹੀ ਬੇਨਤੀ ਕਰਦੇ ਪਏ ਆ ਕਿ ਅੱਜ 400 ਪਰਿਵਾਰ ਕਰੀਬ ਦੇ ਪਰਿਵਾਰ ਜਿਹੜਾ ਵਾ ਉਹ ਅੱਜ ਇੱਥੇ ਆਇਆ ਵਾ ਡੀਸੀ ਸਾਹਿਬ ਤੇ ਪੇਸ਼ ਹੋਇਆ ਵਾ ਕਿ ਇਹਨਾਂ ਦੀ ਜਿਹੜੀ ਫਾਰਮ ਪ੍ਰਵਾਨ ਦਾ ਇੱਕ ਵਿਸ਼ੇਸ਼ ਕੈਂਪ ਜਿਹੜਾ ਪਗਵਾਲ ਵਾਲਮੀਕੀ ਮਹਾਰਾਜ ਜਿਹਦੇ ਮੰਦਰ ਆ ਉਹਦੇ ਵਿੱਚ ਲਾਇਆ ਜਾਵੇ ਤਾਂ ਕਿ ਜਿਹੜਾ ਕਰਪਸ਼ਨ ਦਾ ਸ਼ਿਕਾਰ ਜਿਹੜਾ ਸਾਡਾ ਸਮਾਜ ਹੋ ਰਿਹਾ ਵਾ ਉਹ ਫੇਰ ਨਾ ਹੋਵੇ ਠੀਕ ਆ ਜੀ ਦੂਸਰੀ ਜਿਹੜੀ ਗੱਲ ਆ ਕਿ ਪਰਿਵਾਰ ਨੂੰ ਜਿਹੜਾ 20 ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ ਕਿਉਂਕਿ ਭਵੰਤਮਾਨ ਸਰਕਾਰ ਜਦੋਂ ਆਈ ਸੀਗੀ ਤੇ ਉਹਨਾਂ ਨੇ ਕਹਿ ਸੀਗੇ ਕਿ ਗਰੀਬਾਂ ਦੀ ਸਰਕਾਰ ਆ ਔਰ ਜਿਸ ਵੇਲੇ ਵੀ ਕਿਸਾਨਾਂ ਨੂੰ ਜਦੋਂ ਵੀ ਕੋਈ ਮੁਸ਼ਕਲ ਪੈਂਦੀ ਆ ਜਦੋਂ ਕੋਈ ਬਰਸਾਤ ਆ ਜਾਂਦੀ ਸਰਾ ਕਣਕ ਲੰਮੇ ਪੈ ਜਾਂਦੀ ਜਦੋਂ ਮੀਂਹ ਕਣੀ ਆ ਤੇ ਔਰਲੀ ਜਿਹੜਾ ਸਰਕਾਰ ਦੇ ਮੰਤਰੀ ਜਿਹੜੇ ਪਜੇ ਜਾਂਦੇ ਆ ਮੌਇਨਾ ਕਰਨ ਜਾਂਦੇ ਆ ਜੀ ਔਰ ਜਿਸ ਵੇਲੇ ਇੱਕ ਵਾਲਮੀਕੀ ਮਜਬੀਸ ਇੱਕ ਸਮਾਜ ਦਾ ਜਿਹੜਾ ਇੱਕ ਬੰਦ ਬੱਚਾ ਜਿਹੜਾ ਵਾ ਗੁਰਪ੍ਰੀਤ ਸਿੰਘ ਸਿੰਘ ਜਿਹੜਾ 4 ਸਾਲ ਦਾ ਸੀਗਾ ਜਿਸ ਵੇਲੇ ਉਹ ਹੋਰੀ ਮੌਤ ਹੋ ਜਾਂਦੀ ਆ ਉਸ ਵੇਲੇ ਨਾ ਤੇ ਸਰਕਾਰ ਦੇ ਕਿਸੇ ਮੰਤਰੀ ਨੇ ਔਰ ਨਾ ਹੀ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਇਹ ਰੀਸੋਦੋ ਲਿੱਤੀ ਔਰ ਅਸੀਂ ਇਸ ਕਰਕੇ ਅਪੀਲ ਕਰਨ ਆਏ ਆ ਕਿ ਜੇਕਰ 15 ਦਿਨਾਂ ਦੇ ਵਿੱਚ ਵਿੱਚ ਮੁੰਡੇ ਨੂੰ ਨਿਆ ਨਾ ਮਿਲਿਆ ਔਰ ਜਿਹੜਾ ਵਿਸ਼ੇਸ਼ ਕੈਂਪ ਜਿਹੜਾ ਵਾ ਬਾਲਿਆਂ ਵਾਲੀ ਛੱਤਾਂ ਦਾ ਨਾਲ ਲਗਾਇਆ ਗਿਆ ਤੇ ਜਿਹੜਾ ਜਥੇਬੰਦੀ ਵੱਲੋਂ ਜਿਹੜਾ ਅੰਡਾਰੀ ਪੁਲ ਜਾਮ ਕੀਤਾ ਜਾਵੇਗਾ ਕਿਉਂਕਿ ਬੇਸਿਕ ਕਾਰਨ ਆ ਪਰਿਵਾਰ ਜਿਹੜੇ ਆ ਬਾਰਡਰ ਬੈਂਡਸ ਤੇ ਰਹਿ ਰਹੇ ਆ ਬਹੁਤ ਗਰੀਬ ਪਰਿਵਾਰ ਨੇ ਔਰ ਕਈ ਸਾਡੀਆਂ ਮਾਤਾਵਾਂ ਭੈਣਾਂ ਅਜਈਆਂ ਨੇ ਜਿਹੜੀਆਂ ਪਿੰਡਾਂ ਦੇ ਵਿੱਚੋਂ ਚਰੀਆਂ ਸ਼ਹਿਰ ਦੇ ਵਿੱਚ ਕੰਮ ਕਰਨ ਆਂਦੀਆਂ ਵਾ ਔਰ ਬਾਲਿਆਂ ਵਾਲੀ ਛੱਤਾਂ ਛੱਡੋ ਕਾਨੇ ਵਾਲੀਆਂ ਛੱਤਾਂ ਨੇ ਔਰ ਵਿਚਾਰਿਆਂ ਦੇ ਰਾਤੀ ਸੌਂਦੇ ਨੇ ਅੱਖਾਂ ਵਿੱਚ ਸਿਉਂਕ ਪੈਂਦੀਆਂ ਸ਼ਕਲੀਆਂ ਪੈਂਦੀਆਂ ਅੱਖਾਂ ਦੇ ਵਿੱਚ ਉਹਨਾਂ ਦੇ ਔਰ ਕਿਤੇ ਨਾ ਕਿਤੇ ਇਹੀ ਜਿਹੜਾ ਉਹਨਾਂ ਦਾ ਮੇਨ ਕਾਰਨ ਆ ਜਿਹੜਾ ਕਨਵਰਜਨ ਦਾ ਕਾਰਨ ਬਣਦਾ ਵਾ ਔਰ ਇਹਨਾਂ ਨੂੰ ਇਹਨਾਂ ਦੀ ਗਰੀਬੀ ਦਾ ਇਹਨਾਂ ਦੀ ਮਜਬੂਰੀ ਦਾ ਫਾਇਦਾ ਜਿਹੜਾ ਵਾ ਇਸਾਈ ਪਾਸਟਰ ਜਿਹੜੇ ਆ ਉਹ ਚੁੱਕ ਰਹੇ ਆ ਇਹਨਾਂ ਦੇ ਘਰ ਬਣਾਵਾ ਕੇ ਦੇ ਰਹੇ ਆ ਔਰ ਮੈਂ ਸਰਕਾਰ ਕੋ ਬੇਨਤੀ ਕਰਦਾ ਵਾ ਜੇਕਰ ਸਰਕਾਰ ਵੱਲੋਂ ਫੰਡ ਰੀਲੀਜ਼ ਕੀਤੇ ਜਾਂਦੇ ਆ ਹਰ ਸਾਲ ਬਜਟ ਦੇ ਵਿੱਚ ਤੇ ਕਿਉਂ ਇਹਨਾਂ ਦੀ ਸੁਧਲੀ ਪੀ ਜਾਂਦੀ ਕਿਉਂ ਇਹਨਾਂ ਦੇ ਨਾਲ ਇਹਨਾਂ ਦਾ ਸ਼ੋਸ਼ਨ ਹੁੰਦਾ ਵਾ ਜਿਸ ਵੇਲੇ ਵੀ ਵਿਚਾਰੇ ਜਾਂਦੇ ਆ ਔਰ ਕਈ ਐਸੇ ਲੋਕ ਵੀ ਆ ਜਿਨ੍ਹਾਂ ਦੇ 2-2 ਸਾਲ ਤੋਂ ਜਿਹੜੀ ਫਾਈਲਾਂ ਵੀ ਪਾਸ ਹੋ ਚੁੱਕੀਆਂ ਵਾ ਪਰ ਉਹਨਾਂ ਦੇ ਜਿਹੜੇ ਫੰਡ ਵੀ ਰਿਲੀਜ਼ ਨਹੀਂ ਕੀਤੇ ਗੇ ਕਾਰਨ ਆ ਹੋਰ ਆ ਕਿ ਜਿਹੜੀ ਅਫਸਰशाही ਕਰਕੇ ਆ ਕਿਉਂਕਿ ਇਹਨਾਂ ਦਾ ਲੱਖ-ਲੱਖ ਰੁਪਇਆ ਤਨਖਾਹਾਂ ਲੈ ਕੇ ਵੀ ਨਹੀਂ ਢਿੱਡ ਪਰ ਰਿਹਾ ਜਿਹੜੇ ਅਫਸਰ ਬੈਠੇ ਆ ਕਲਰਕ ਬੈਠੇ ਆ ਇਹਨਾਂ ਦਾ ਲੱਖ-ਲੱਖ ਰੁਪਇਆ ਲੈ ਕੇ ਵੀ ਢਿੱਡ ਪਰ ਰਿਹਾ ਔਰ ਇਹਨਾਂ ਦੇ ਹਜ਼ਾਰ-ਹਜ਼ਾਰ 2-2 ਹਜ਼ਾਰ ਤੇ ਵੀ ਉਹਨਾਂ ਦੀ ਆਖਾ ਅੱਜ ਆਸ਼ਵਾਸਨ ਮਿਲਿਆ ਵਾ ਕਿ 15 ਦਿਨਾਂ ਦਾ ਇਸੇ ਟਾਈਮ ਦਿੱਤਾ ਵਾ ਸਰਕਾਰ ਨੂੰ ਸਰਕਾਰ ਨੇ ਨਹੀਂ ਸਾਨੂੰ ਟਾਈਮ ਦਿੱਤਾ ਅੱਜ ਅਸੀਂ ਇਸ ਸਰਕਾਰ ਨੂੰ ਟਾਈਮ ਦਿੱਤਾ ਦਾ ਕਿ 15 ਦਿਨਾਂ ਦੇ ਵਿੱਚ ਵਿੱਚ ਜੇਕਰ ਸਾਡੀਆਂ ਡਿਮਾਂਡਸ ਜਿਹੜੀਆਂ ਪੂਰੀਆਂ ਕਿਉਂਕਿ ਬਿਲਕੁਲ ਜਾਇਜ਼ ਹੈ ਇਹ ਸਾਡਾ ਹੱਕ ਆ ਠੀਕ ਹੈ ਜੀ ਔਰ 15 ਦਿਨਾਂ ਦੇ ਵਿੱਚ ਸਾਡੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ ਤੇ ਪਰਿਵਾਰ ਸਮੇਤ ਤੁਸੀਂ ਦੇਖ ਸਕਦੇ ਹੋ ਕਰੀਬ 3-400 ਜਿਹੜਾ ਪਰਿਵਾਰ ਅੱਜ ਆਇਆ ਵਾ ਇਹ ਆਪਣੇ ਬੱਚਿਆਂ ਸਮੇਤ ਜਿਹੜਾ ਭੰਡਾਰੀ ਪੋਲ ਤੇ ਬੈਠੇਗਾ ਔਰ ਮਿੱਥੇ ਸਮੇਂ ਲਈ ਬੈਠੇਗਾ ਜਿਨ੍ਹਾਂ ਚੱਕਰ ਪਰਿਵਾਰ ਨੂੰ ਮੁਆਵਜ਼ਾ ਨਾ ਦਿੱਤਾ ਜਗਿਆ ਔਰ ਨਾ ਸਿਰਫ ਕੈਂਪਸ ਹੀ ਲਗਾਣਾ ਬਲਕਿ ਜਲਦੀ ਤੋਂ ਜਲਦੀ ਸਰਵੇ ਕਰਕੇ ਇਹਨਾਂ ਦੇ ਫੰਡ ਵੀ ਰਿਲੀਜ਼ ਕੀਤੇ ਜਾਣ ਤਾਂ ਕਿ ਬਰਸਾਤੀ ਮੌਸਮ ਦੇ ਵਿੱਚ ਆਉਣ ਵਾਲੇ ਚ ਕਿਸੇ ਵੀ ਪਰਿਵਾਰ ਦਾ ਕੋਈ ਜੀ ਜਿਹੜਾ ਵਾ ਉਹ ਕਟਨਾ ਦਾ ਹਾਸਾ ਨਾ ਬਣ ਸਕੇ ਇੰਨਾ ਹੀ ਕਹਿੰਦਾ ਹੈ ਸਾਧਾ ਨੂੰ ਜੈ ਵਾਲਮੀਕੀ ਜੀ ਹਰ ਹਰ ਵਾਲਮੀਕੀ बोले सुन भगवान वाल्मीकि मार्ग श्री श्री वक्त गुरु नाथ महाराज की जा श्री श्री सुख गुरु हरिनाथ महाराज की जा मेरा नाम बाबा सनी नाथ अज असी एक रोस मार्च कटिया जो खैराबाद गुरु फतेह सिंह जी अपना छत दिग्धन करके जो डैथ हो चुकी तो है ਬਹੁਤ ਹੀ ਮਾਰੀ ਗੱਲ ਹੈ ਅਸੀਂ ਸਰਕਾਰ ਨੂੰ ਕਹਿੰਦੇ ਮੈਨਾਂ ਨੂੰ ਮਹਾਵਾ ਦਿੱਤਾ ਜਾਵੇ ਇਹਨਾਂ ਨੂੰ ਘਰ ਬਣਾ ਕੇ ਦਿੱਤਾ ਜਾਵੇ ਹੋਰ ਵੀ ਜਿੰਨੇ ਵੀ ਤੇ ਗਰੀਬ ਭੈਣ ਭਰਾ ਆਏ ਨੇ ਉਹਨਾਂ ਸਾਰਿਆਂ ਨੂੰ ਘਰ ਬਣਾ ਕੇ ਦਿੱਤਾ ਜਾਵੇ ਜੇ ਉਹਨਾਂ ਨੂੰ ਘਰ ਬਣਾ ਕੇ ਨਾ ਦਿੱਤਾ ਗਿਆ 15 ਦਿਨ ਬਾਅਦ ਅਸੀਂ ਭੰਡਾਰੀ ਪੁਲ ਅਨਮਿੱਠੇ ਸਮੇਂ ਵਾਸਤੇ ਜਾਮ ਕਰਾਂਗੇ ਬੋਲੇ ਸੋਨ ਰਹਾ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ